ਮੇਰੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਸਮਾਜ ਸੇਵਕ, ਸੱਭਿਆਚਾਰਕ, ਧਾਰਮਿਕ ਬਿਰਤੀ ਵਾਲੇ ਲੋਕ ਅਤੇ ਫੇਸਬੁੱਕ ਵੱਡੇ ਵਿਦਵਾਨ ਅਤੇ ਬੀਬੀਆਂ ਸਾਡੀ ਵੀਡੀਓ ਨਾ ਦੇਖਣ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਗਾਲਾਂ ਨਿਕਲ ਜਾਂਦੀਆਂ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਗਾਲਾਂ ਨਾ ਕੱਢੀਏ, ਸਾਡੇ ਵੀਰ ਫੇਰ ਵੀ ਆਪਦੇ ਜਜ਼ਬਾਤਾਂ ਨੂੰ ਕਾਬੂ ਨਹੀਂ ਕਰ ਸਕਦੇ, ਗਾਲ ਨਿਕਲ ਜਾਂਦੀ ਹੈ। ਇਹ ਵੀਡੀਓ ਸਾਡੀ ਲੁੱਚੇ ਲੰਡੇ ਤੇ ਕਾਲੇ ਤੇਲ ਵਾਲੇ ਵੀਰਾਂ ਵਾਸਤੇ ਹੈ। ਨਾ ਹੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾ ਹੀ ਉਹ ਘੰਟੀ ਦਬਾਓ, ਕਿਉਂਕਿ YouTube Facebook ਤੇ ਬਹੁਤ ਵਧੀਆ ਵਧੀਆ ਚੀਜ਼ਾਂ ਪਈਆਂ, ਤੁਸੀਂ ਉਹ ਜਾ ਕੇ ਦੇਖੋ, ਸਾਡਾ ਗੰਦ ਨਾ ਦੇਖੋ। ਧੰਨਵਾਦ।
ਇੱਥੇ ਹਾਏ ਹਾਏ, ਨਹੀਂ ਦੇਖ ਲੈ, ਊਂ ਅੱਕੇ ਅਸੀਂ ਐਡੇ ਵੱਡੇ ਘਰ ਦੀਆਂ ਬਣਦੀਆਂ, ਥਾਂ ਥਾਂ ਮਿੱਟੀ ਸਿੱਟੀ ਪਈ ਆ, ਨਾ ਕੋਈ ਸਫਾਈ ਨਾ ਕੱਟਾ। ਉਹ ਕਾਲੇ ਸੂਟ ਵਾਲੀ ਐਵੇਂ ਜੀ ਐਵੇਂ ਜੀ ਹੂੰ ਕੱਲੇ ਗੱਲਾਂ ਵਾਲੇ ਚਦਾਕੜ ਨੇ, ਕੁਛ ਨਹੀਂ ਹੈਗਾ ਗਾ। ਹੂੰ ਹੂੰ ਹੂੰ। ਤੁਸੀਂ ਮਾਸਟਰ ਜੀ ਇੱਥੇ ਪਏ ਹੋ?
ਉਹ ਭਾਈ ਮੈਂ ਤਾਂ ਉਹੀ ਪੈ ਗਿਆ ਸੀ, ਬਹਿ ਜਾ ਮਾੜਾ ਕੁਰਸੀ ਤੇ ਭਾਈ।
ਨਹੀਂ ਬੈਠਣਾ ਤਾਂ ਕਾਹਨੂੰ, ਬਸ ਮੈਂ ਕੰਮ ਕਰਦੀ ਸੀ ਅੰਦਰ।
ਕੰਮ ਕੀ ਕਰਨਾ, ਮਾੜਾ ਖੇਤ ਨਾ ਚੱਲ ਕੇ ਆਈਏ ਆਪਾਂ।
ਖੇਤ?
ਆਪਣੇ ਖੇਤ ਭਾਈ ਬਾਹਲਾ ਵਧੀਆ ਕੋਠਾ ਬਣਾਇਆ ਹੋਇਆ ਆਪਣੇ ਖੇਤ, ਮੂਲੀਆਂ ਸਲਗਮ, ਨਾਲੇ ਆਪਾਂ ਸਬਜ਼ੀ ਲੈ ਆਈਏ। ਮੈਂ ਐਡੀ ਦੂਰ ਤੁਰ ਕੇ ਜੇ ਤੇਰੀ ਸਕੂਟਰੀ ਤੇ ਵਗ ਚੱਲਦਾ ਨਾਲ।
ਨਹੀਂ ਮਾਸਟਰ ਜੀ, ਮੈਂ ਤਾਂ ਥੱਕੀ ਪਈ, ਮੈਂ ਤਾਂ ਰੈਸਟ ਕਰ ਰਹੀ ਹਾਂ, ਮੈਂ ਨਹੀਂ ਜਾਣਾ।
ਭਾਈ ਦਸ ਮਿੰਟਾਂ ਚ ਮੁੜ ਆਵਾਂਗੇ, ਐ ਕੀ ਹੁੰਦਾ।
ਨਹੀਂ ਨਹੀਂ, ਮੈਂ ਨਹੀਂ ਜਾਣਾ।
ਨਾਲੇ ਤੈਨੂੰ ਖੇਤ ਦਿਖਾ ਕੇ ਲਊ, ਪੇਂਦੂ ਵੇਰ ਖਾਦੇ ਨੇ ਕਦੇ? ਪੇਂਦੂ ਵੇਰ ਖਵਾਉਂ ਤੈਨੂੰ।
ਅੱਛਾ।
ਹਾਂ, ਨਾਲੇ ਉਹ ਤਾਂ ਗਈਆਂ ਹੋਈਆਂ ਨੇ, ਆਪਾਂ ਹੁਣ ਮੁੜ ਆਉਣਾ ਪੰਜ ਮਿੰਟਾਂ ਚ।
ਨਹੀਂ ਨਹੀਂ, ਰਹਿਣ ਦਿਓ ਮਾਸਟਰ ਜੀ, ਤਾਂ ਪਹਿਲਾਂ ਵਾਂਗੂ ਕਲੇਸ਼ ਪਾ ਲੈਣੀ ਹੈ ਫਿਰ।
ਉਹ ਨਹੀਂ ਪਾਉਂਦੀਆਂ, ਨਾਲੇ ਤੇਰਾ ਜੀਜਾ ਉੱਥੇ ਹੀ ਫਿਰਦਾ, ਉਹਨੂੰ ਮਿਲਾ ਲਿਆਉਂ।
ਅੱਛਾ, ਜੀਜਾ ਉੱਥੇ ਨੇਗੇ?
ਖੇਤ ਹੀ ਆ ਨਾਲੇ ਉਹ।
ਅੱਛਾ, ਫਿਰ ਦੀਦੀ ਨੂੰ ਲੈ ਚੱਲਦੇ ਨਾਲ।
ਹਾਂ ਚੱਲੀ। ਉਹ ਤੋਂ ਕੀ ਕਰਾਉਣਾ ਸਕੂਟਰੀ ਤੇ, ਇੰਨੇ ਜਾਣੇ ਕਿੱਥੇ ਬੈਠਾਂਗੇ, ਚੁੱਪ ਕਰਕੇ ਆਈਂ ਹੱਕ ਚੱਲਦੇ ਆ।
ਅੱਛਾ,
ਉਦੋਂ ਤਾਂ ਆਪਾਂ ਮੁੜ ਆਵਾਂਗੇ।
ਫਿਰ ਜੀਜਾ ਤਾਂ ਉੱਥੇ ਹੀ ਹੋਣਾ ਹਨਾ?
ਉੱਥੇ ਹੀ ਆ, ਉੱਥੇ ਹੀ। ਚੱਲ ਚੱਲ ਭਾਈ ਆ ਜਾ ਕੇ।
ਚੱਲ ਚਲੋ ਫਿਰ।
ਹਾਂ, ਸਲਾਹ ਜੀ ਨਹੀਂ ਕਰਦੇ ਹੁੰਦੇ, ਆ ਜਾ।
ਹਮ,
ਤੂੰ ਮੇਰੇ ਹੁੰਦੇ ਨਾ ਡਰ, ਤੈਨੂੰ ਕੋਈ ਨਹੀਂ ਕੁਛ ਕਹਿੰਦਾ।
ਨਹੀਂ, ਆ ਜਾਓ ਫਿਰ।
ਹਾਂ
ਖੜ ਜਾ, ਮੈਂ ਚਾਬੀ ਕੱਢ ਲਾਂ।
ਹਾਂ, ਇਹ ਭਾਈ ਡੀਜ਼ਲ ਖਾਂਦੀ ਹੈ ਕਿ ਪੈਟਰੋਲ ਖਾਂਦੀ ਹੈ?
ਨਹੀਂ, ਪੈਟਰੋਲ ਵਾਲੀ ਹੁੰਦੀ ਹੈ ਮਾਸਟਰ ਜੀ।
ਅੱਛਾ ਅੱਛਾ, ਇਹ ਆਪੀ ਸਟਾਰਟ ਹੋ ਜਾਂਦੀ ਹੈ, ਲੱਤ ਲੁੱਤੀ ਤੇ ਤੁਸੀਂ ਐ ਮਾਰਦੇ ਨਹੀਂ ਭਾਈ।
ਹਾਂਜੀ। ਨਹੀਂ, ਉਹ ਪਹਿਲਾਂ ਵਾਲਾ ਜ਼ਮਾਨਾ ਸੀਗਾ ਲੱਤਾਂ ਮਾਰਨ ਵਾਲਾ, ਹੁਣ ਨਹੀਂ ਲੱਤਾਂ ਮਰਵਾਉਂਦੇ।
ਅੱਛਾ, ਹੁਣ ਤਾਂ ਸਿੱਧੇ ਹੀ ਬੜਕਦੇ ਨੇ।
ਹਾਂ, ਹੁਣ ਤਾਂ ਕਹਿੰਦੇ ਲੱਤਾਂ ਚੱਕ ਕੇ ਧਰ ਲਓ ਉੱਤੇ, ਵੈਸੇ ਇਹਦੇ ਬਸ ਕਰ ਲਈਆਂ।
ਅੱਛਾ ਅੱਛਾ, ਐਂ ਧਰ ਲਾ ਭਾਈ, ਮੈਂ ਡਿੱਗ ਜਾਣਾ, ਹੱਥ ਜਿਹਾ ਧਰ ਲਾ ਕੋਈ ਐਂ ਕਿ ਦੁੱਖ।
ਹਾਂ, ਹਾਂਜੀ। ਹਾਂ ਹਾਂ, ਕੋਈ ਨਹੀਂ ਜੀ, ਬਸ ਡਿੱਗ ਨਾ ਜਾਇਓ ਤੁਸੀਂ।
ਅੱਛਾ ਨਹੀਂ ਭਾਈ,
ਹਾਏ, ਇੰਨਾ ਜ਼ੋਰ ਦੀ।
ਉਹ ਭਾਈ ਚੱਲ ਘੱਟ ਜ਼ੋਰ ਤੇ ਖੜ ਜਾ ਭਾਈ, ਖੜ ਜਾ, ਥੋੜਾ ਗਾਹਾਂ ਕਰ ਲੈ, ਮਾਈਕ ਖੋਲ, ਇੱਧਰ ਮੋੜ ਲਾ ਭਾਈ, ਇੱਧਰ।
ਆਈ ਆ ਭਾਈ, ਆਈ ਆ।
ਇੱਧਰ
ਹਾਂ ਹਾਂ, ਇੱਧਰ ਹੀ ਆ, ਇੱਧਰ
ਕਿੱਧਰ?
ਇੱਧਰ ਸਬਜ਼ੀ ਲੈ ਕੇ ਆਉਣੇ, ਤੁਹਾਡੇ ਵਾਸਤੇ ਵੀ ਲਿਆਵਾਂਗੇ। ਹਾਂ ਹਾਂ ਹਾਂ, ਵਧੀਆ ਜੀ, ਵਧੀਆ ਭਾਈ, ਵਧੀਆ। ਆ ਸਾਡੇ ਪਿੰਡ ਦਾ ਮਿਸਤਰੀ। ਹੋਰ ਮਿਸਤਰੀ ਠੀਕ ਹੈ? ਦੇਖ ਭਾਈ ਕਿੰਨੀਆਂ ਖੁੱਲੀਆਂ ਖੁੱਲੀਆਂ ਗਲੀਆਂ ਨੇ ਸਾਡੇ ਪਿੰਡ ਦੀਆਂ, ਤਿੰਨ ਤਿੰਨ ਟਰੱਕ ਇਕੱਠੇ ਲੰਘਦੇ ਨੇ ਐ ਭਾਈ।
ਹਾਂ, ਕਾਫੀ ਖੁੱਲੀ ਹੈ। ਅੱਛਾ ਜੀ।
ਹਾਂ, ਸਰਦਾਰਾਂ ਦਾ ਪਿੰਡ ਆ ਨਾ ਸਾਡਾ ਪਿੰਡ।
ਹਾਂ, ਇਹ ਤਾਂ ਹੈ।
ਹਾਂ, ਪੈਂਹਠ ਸੌ ਕਿੱਲਾ ਜ਼ਮੀਨ ਦਾ, ਕੋਟ ਦੁੰਨੇ ਦਾ ਪੈਂਹਠ ਸੌ ਨਕਸ਼ਾ ਤਿੰਨ ਮੰਜਿਆਂ ਤੇ ਡਿੱਗਦਾ ਜ਼ਮੀਨ ਦਾ।
ਅੱਛਾ ਜੀ। ਫੇਰ
ਹਾਂ, ਚੱਲ ਸਾਡੇ ਕੋਲ ਤਾਂ ਜ਼ਮੀਨ ਘੱਟ ਹੀ ਆ, ਉਹ ਸਾਡੇ ਪਿੰਡ 'ਚ ਹਰੇਕ ਕੋਲੇ ਪੰਜਾਹ ਕਿੱਲੇ, ਤੀਹ ਕਿੱਲੇ ਐ ਐ ਮੋੜ ਲਾ ਭਾਈ ਸੂਏ 'ਚ।
ਅੱਛਾ।
ਆਹ ਭਾਈ ਬਰੋਟਾ ਇਹ ਸਾਡੇ ਦੇਖਦੇ ਦੇਖਦੇ ਐਡਾ ਹੋ ਗਿਆ।
ਅੱਛਾ ਜੀ।
ਇੱਥੇ ਅਸੀਂ ਸੂਏ 'ਚ ਪੀਂਘ ਪਾ ਕੇ ਨਹਾਉਂਦੇ ਰਹੇ ਆ ਭਾਈ, ਫਿਰ ਡਾਣਾ ਟੁੱਟ ਕੇ ਇੱਕ ਦੋ ਵਾਰੀ ਪਿੱਠ ਵੀ ਪੱਟੀ ਆ ਭਾਈ।
ਅੱਛਾ ਜੀ। ਹਾਏ।
ਹਾਂ, ਚਲੋ ਆ ਜਾਓ ਹੁਣ ਗਾਹਾਂ ਦਿਖਾਵਾਂ। ਆਹ ਦੇਖੋ ਕਣਕਾਂ ਹਰੀਆਂ ਹਰੀਆਂ ਭਾਈ।
ਹਾਂ।
ਆ ਜਾਓ, ਇੱਥੇ ਰੋਕ ਲਓ ਭਾਈ, ਇੱਥੇ ਲਾ ਲਾ ਸਾਈਡ।
ਇੱਥੇ ਜੀ?
ਹਾਂ ਹਾਂ ਹਾਂ, ਹੱਥ ਧਰ ਲਾ ਭਾਈ ਮੋਢੇ ਤੇ।
ਨਹੀਂ, ਹੁਣ ਤਾਂ ਉਤਰਨਾ ਹੀ ਹੈ ਤੁਸੀਂ।
ਉਹ ਹਾਂ, ਉੱਤਰ ਹੱਥ ਜਿਹਾ ਧਰ ਕੇ, ਆਹ ਪੋਲੇ ਪੋਲੇ ਪਏ ਨੇ ਭਾਈ ਮੋਢੇ 'ਚ।
ਅਹ, ਅੱਛਾ ਜੀ।
ਆ ਜਾਓ ਭਾਈ, ਆਪਣਾ ਖੇਤ ਇੱਧਰ ਹੀ ਆ ਜਾ।
ਅੱਛਾ, ਇੱਧਰ ਆਹ ਵਾਲਾ?
ਹਾਂ ਹਾਂ, ਸੂਏ 'ਚ ਪਾਣੀ ਘੱਟ ਨਹੀਂ ਤੇ ਨਵਾ ਦਿੰਦੇ, ਠੰਡਾ ਠੰਡਾ ਪਾਣੀ, ਨਜ਼ਾਰਾ ਬੜਾ ਹੁੰਦਾ ਭਾਈ
ਨਹੀਂ ਜੀ, ਸਰਦੀਆਂ ਨੇ, ਹੁਣ ਕਿੱਥੇ ਨਹਾਇਆ ਜਾਂਦਾ।
ਨਾ, ਨਿੱਘਾ ਹੁੰਦਾ ਸਰਦੀਆਂ 'ਚ ਭਾਈ।
ਅੱਛਾ।
ਆ ਜਾਓ ਭਾਈ, ਆ ਜਾਓ। ਆਹ ਸਾਡਾ ਖੇਤ ਹੈ।
ਹਾਂ।
ਆਹ ਪੱਪੂ ਲਾਰੇ ਦਾ ਮਾਸੜ ਹੈ, ਇਹਨੂੰ ਕਹਿੰਦੇ ਨੇ ਸ਼ਮਸ਼ੂਰ।
ਹਾਏ, ਆਹ ਕਿੰਨਾ ਲੰਮਾ। ਅੱਛਾ, ਇਹ ਇੰਨੇ ਲੰਮੇ ਹੁੰਦੇ ਆ?
ਇਹ ਤਾਂ ਭਾਈ ਬਾਹਲਾ ਲੰਬਾ ਹੁੰਦਾ, ਰਾਵਣ ਟਾਈਮ ਦਾ ਦਰਖਤ ਹੈ ਭਾਈ।
ਅੱਛਾ।
ਰਾਵਣ ਇਹ ਤੇ ਪੀਂਘਾਂ ਪਾਉਂਦਾ ਰਿਹਾ। ਆ ਜਾ ਭਾਈ,
ਅੱਛਾ।
ਆਹ ਗੇਟ ਆ ਸਾਡਾ, ਜਰਨੀ ਲੱਗੀ ਭਾਈ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਤਾਂ ਲੱਗਿਆ ਹੋਇਆ ਗੇਟ ਸਾਡਾ, ਬਾਹਲਾ ਪੁਰਾਣਾ।
ਇੰਨਾ ਪੁਰਾਣਾ?
ਦੇਖ ਭਾਈ ਖੜਕਦਾ ਐਂ ਖੜਕ।
ਹਾਂ।
ਆ ਜਾ ਭਾਈ, ਆ ਆਪਣੇ ਦੋ ਕਮਰੇ ਨੇ ਭਾਈ।
ਹੁਣ ਤੁਸੀਂ ਦੇਖੋ ਭਾਈ ਕਿਹੜੇ ਕਮਰੇ 'ਚ ਬੈਠਣਾ।
ਨਹੀਂ ਬੈਠਣਾ ਕਿਉਂ, ਘੁੰਮਦੇ ਆਪਾਂ ਬਾਹਰ ਇੱਧਰ।
ਮੈਨੂੰ ਐ ਸੀ ਕਮਰਾ ਵੀ ਦੇਖ ਲੈਣਾ ਅੰਦਰੋਂ ਜੇ ਦੇਖਣਾ।
ਨਾਲੇ ਤੁਸੀਂ ਕਹਿੰਦੇ ਸੀ ਜੀਜਾ ਵੀ ਇੱਥੇ, ਉਹ ਤਾਂ ਆਏ ਨਹੀਂ ਹਾਲੇ ਤੱਕ।
ਉਹ ਇੱਥੇ ਹੀ ਫਿਰਦਾ ਹੋਊ, ਉਹਦਾ ਕੀ ਨਾ। ਆਹ ਸੱਚ ਹੋਰ ਦੱਸਾਂ ਭਾਈ, ਆਹ ਹੈਗਾ ਸਹਿਤੂਤ। ਇੱਕ ਤਾਂ ਤੂਤ ਹੁੰਦਾ ਹੈ, ਇਹ ਸਹਿਤੂਤ ਹੈ।
ਅੱਛਾ। ਹਾਂਜੀ। ਅੱਛਾ ਇਹ
ਸਹਿਤੂਤ ਦੀ ਨਿਸ਼ਾਨੀ ਇਹ ਹੁੰਦੀ ਹੈ ਤਾਂ ਪੱਤਾ ਐਡਾ ਹੁੰਦਾ, ਦੇਖ ਭਾਈ ਕਿੱਡਾ ਪੱਤਾ, ਐਡਾ ਪੱਤਾ ਦੇਖ ਭਾਈ।
ਇਹ ਹਾਂ।
ਇਹਦੀ ਤੂਤ ਵੀ ਭਾਈ ਐਡੀ ਲੱਗਦੀ ਹੈ।
ਅੱਛਾ ਜੀ।
ਹਾਂ, ਲੰਬੀ ਲੰਬੀ। ਦੇਖ ਪੱਤਾ ਸੋਹਣਾ ਭਾਈ।
ਹਾਂਜੀ।
ਆਜੋ ਆਜੋ, ਹੋਰ ਵੀ ਬਥੇਰਾ। ਆਹ ਤੂਤ ਹੈ।
ਅੱਛਾ।
ਹਾਂ, ਆਹ ਭਾਈ ਮੈਂ ਰਿੰਡ ਖਰਬੂਜਾ ਲਾਇਆ।
ਉਹ ਕੀ ਹੁੰਦਾ?
ਉਹ ਭਾਈ ਟੱਠੇ ਦੇ ਉਹ ਵਰਗਾ ਹੁੰਦਾ, ਲਾਲ ਲਾਲ ਜਿਹੇ ਲੱਗਦੇ ਹੁੰਦੇ ਰਿੰਡ ਖਰਬੂਜੇ, ਉਹ ਹੈਗਾ।
ਮੈਨੂੰ ਨਹੀਂ ਪਤਾ।
ਕੋਈ ਨਾ, ਜੋ ਲੱਗ ਗਿਆ ਉਦੋਂ ਦਿਖਾਊਂਗਾ। ਆਜੋ ਆਜੋ, ਇੱਧਰ ਦਿਖਾ ਕੇ ਲਿਆਵਾਂ ਤੁਹਾਨੂੰ। ਇੱਥੇ ਆਪਣੀਆਂ ਮੈਸਾਂ ਬੰਨੀਆਂ ਹੁੰਦੀਆਂ, ਹੁਣ ਤਾਂ ਹੈ ਨਹੀਂ ਭਾਈ।
ਅੱਛਾ, ਕਿੱਧਰ ਗਈਆਂ?
ਹਾਂ, ਉਹ ਜਵਾਕ ਜਿਹੇ ਲੈ ਕੇ ਆਉਣਗੇ ਮੱਲਾ ਵਾਲਾ ਭਾਈ ਦਾ ਘਰੇ ਹੋਣ।
ਅੱਛਾ।
ਹਾਂ, ਆਜੋ ਹੁਣ ਤੈਨੂੰ ਸਬਜ਼ੀ ਸੁਬਜ਼ੀ ਦਿਖਾਵਾਂ। ਆਹ ਤਾਂ ਭਾਈ ਲਸਣ ਆ, ਆਹ ਲਸਣ ਹੈ।
ਅੱਛਾ।
ਆਹ ਗਾਜਰਾਂ ਨੇ ਭਾਈ, ਗਾਜਰ ਗਾਜਰ ਦੇਖੀ, ਐਡੇ ਐਡੇ ਗਾਜਰਾਂ ਨੇ ਭਾਈ, ਡੂੰਘਾ ਕਰਕੇ ਬੀਜੀਆਂ ਹੋਈਆਂ ਨੇ ਬੱਟਾਂ ਭਾਈ।
ਨਹੀਂ। ਹਾਏ।
ਆ ਜਾਓ ਆ ਜਾਓ ਭਾਈ ਦਿਖਾਵਾਂ। ਆਹ ਸਾਗ ਹੈ।
ਸ਼ਹਿਰ 'ਚ ਤਾਂ ਮਿਲਦੀਆਂ ਹੀ ਨਹੀਂ।
ਹੈ ਭਾਈ,
ਸ਼ਹਿਰ 'ਚ ਤਾਂ ਮਿਲਦੀਆਂ ਹੀ ਨਹੀਂ ਐਡੀਆਂ ਗਾਜਰਾਂ।
ਸ਼ਹਿਰ 'ਚ ਕਿੱਥੇ ਮਿਲਦੀ ਨੇ। ਆਹ ਸਾਗ ਹੈ, ਮੂਲੇ ਵੀ ਨੇ ਸਾਡੇ, ਮੂਲੇ ਹਜੇ ਬਣਨਗੇ, ਹਜੇ ਤਾਂ ਮੂਲੀਆਂ ਨੇ ਭਾਈ।
ਹੂੰ। ਅੱਛਾ।
ਮਾਰਚ ਚ ਦੇ ਮਹੀਨੇ ਜਾ ਕੇ ਐਡੇ ਐਡੇ ਮੂਲੇ ਬਣ ਜਾਂਦੇ।
ਹਾਏ ਮੈਂ ਮਰ ਜਾਂ।
ਹਾਂ, ਅਮਰੂਦ ਕੋਈ ਹੈ ਨਹੀਂ, ਨਹੀਂ ਤੁਹਾਨੂੰ ਖਵਾ ਦਿੰਦਾ। ਆ ਜਾਓ ਆ ਜਾਓ।
ਅੱਛਾ।
ਆਹ ਗੋਭੀ ਲਾਈ ਸੀ ਭੈਣ ਦੇ ਯਾਰ, ਲੋਕ ਚੋਰ ਵਾਲੇ ਨੇ ਇੱਕ ਤਾਂ। ਇੱਕ ਦਿਨ ਭਾਈ ਸਾਡੇ ਕੋਈ ਤੇਰਾਂ ਫੁੱਲ ਤੋੜ ਕੇ ਲੈ ਗਿਆ, ਤੇਰਾਂ ਰਾਤ ਨੂੰ।
ਹਾਂ। ਹਾਏ ਨੁਕਸਾਨ ਹੋ ਗਿਆ।
ਹਾਂ, ਮੈਂ ਤਾਂ ਸਾਡਾ ਨੂੰ ਕਿਹਾ ਜਵਾਕ ਜੀ ਨੂੰ, ਇੱਕ ਤਾਂ ਕੈਮਰਾ ਲਾ, ਸਬਜ਼ੀ ਬਾਹਲੀ ਤੋੜਦੇ ਨੇ ਲੋਕ।
ਹਾਂ ਇਹ ਤਾਂ ਹੈ।
ਹਾਂ, ਹੋਰ
ਓ ਬਾਪੂ,
ਮੈਨੂੰ ਲੱਗ-
ਓਏ ਹਾਂ ਭਾਈ ਕਿਵੇਂ ਆ?
ਆ ਸੁੱਖੀ ਨੂੰ ਕਿੱਧਰ ਲਈ ਫਿਰਦਾ ਗਾ ਖੇਤਾਂ 'ਚ?
ਉਹਦਾ ਤੈਨੂੰ ਮਿਲਾਉਣ ਵਾਸਤੇ ਲੈ ਕੇ ਆਇਆ, ਕਹਿੰਦੀ ਮੈਂ ਜੀਜੇ ਨੂੰ ਮਿਲਣਾ।
ਕਿਵੇਂ ਆ ਜੀਜਾ?
ਵਧੀਆ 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 ਵਧੀਆ।
ਹੋਰ ਠੀਕ ਹੋ ਤੁਸੀਂ?
ਮੈਂ ਤਾਂ ਘਰੇ ਹੀ ਆ ਜਾਂਦਾ,
ਇਹ ਕਹਿੰਦੇ ਖੇਤ ਚੱਲ।
ਇਹਦੇ ਨਾਲ ਨਾ ਆਇਆ ਕਰ,
ਕੋਈ ਨਾ ਮਿਲ ਲੈ ਭਾਈ, ਹੱਥ ਜੇ ਨਾ ਮਿਲ ਲੋ।
ਹੋਰ ਪਾਸੀ ਲੈ ਜੂ ਤੈਨੂੰ ਸੁੱਖੀ ਇਹ।
ਨਹੀਂ ਇਹ ਕਹਿੰਦੇ ਉੱਥੇ ਹੋਣਗੇ, ਨਾਲੇ ਆਪਾਂ ਸਬਜ਼ੀ ਲਿਆਵਾਂ, ਕਹਿੰਦੇ ਮੈਂ ਸਬਜ਼ੀ ਲੈ ਕੇ ਆਉਣੀ ਆ।
ਮੈਂ ਆਪੀ ਲਿਆਉਂਦਾ ਸਬਜ਼ੀ ਤਾਂ।
ਉਹ ਤਾਂ ਮੈਂ ਲੈ ਕੇ ਆਇਆ ਕੁੜੀ ਨੂੰ, ਮੈਂ ਚੱਲ ਖੇਤ ਦਿਖਾ ਲਿਆਉਣਾ, ਵਿਚਾਰੀ ਘਰੇ ਦਾ ਜੀ ਨਹੀਂ ਲੱਗਦਾ।
ਉਹ ਬਾਪੂ, ਪਿੰਡ ਦੇ ਲੋਕ ਕੀ ਸੋਚਣਗੇ ਵੀ ਬੁੜਾ ਤੀਵੀਂ ਲਈ ਜਾਂਦਾਗਾ।
ਉਹ ਪਤਾ ਹੀ ਆ ਪਿੰਡ ਦੇ ਲੋਕਾਂ ਨੂੰ ਵੀ ਰਿਸ਼ਤੇਦਾਰ ਆਏ ਹੋਏ ਨੇ, ਮੈਂ ਕਿਹਨੂੰ ਹੱਥ ਫੜੀ ਨਾ, ਮੈਂ ਪਿੱਛੇ ਬੈਠਾ ਸੀ।
ਹੁਣ ਤੈਨੂੰ ਤਾਂ ਪਤਾ ਵੀ ਰਿਸ਼ਤੇਦਾਰ ਨਹੀਂ, ਲੋਕਾਂ ਨੂੰ ਤਾਂ ਨਹੀਂ ਪਤਾ।
ਲੋਕ ਤਾਂ ਭੈਣ ਚੋਦ ਨੇ, ਲੋਕਾਂ ਨਾਲ ਆਪਾਂ ਜੰਗ ਥੋੜਾ ਜਿੱਤਣੀ ਆ, ਭੈਣ ਚੋਦਾਂ ਲੋਕ। ਤੂੰ ਮੈਨੂੰ ਐਂ ਦੱਸ, ਗੋਭੀ ਦਾ ਫੁੱਲ ਕੋਈ ਹੈ ਹੀ ਨਹੀਂ ਅੱਜ।
ਉਹ ਗੋਭੀ ਤਾਂ ਹਜੇ ਕੱਚੀ ਆ, ਦਸ ਕੁ ਦਿਨਾਂ ਤੱਕ ਵਧੀਆ ਹੋ ਜਾਊਗੀ।
ਅੱਛਾ ਅੱਛਾ, ਆਲੂ ਉਲੂ ਬੀਜ ਤੇ?
ਹਾਂ, ਆਲੂ ਤਾਂ ਇਹ ਬੀਜਣ ਵਾਲੇ ਨੇ,
ਆਲੂ ਵੀ ਬੀਜ ਦੇ ਭਾਈ, ਨਾਲੇ ਇਹਨੂੰ ਕੁਛ ਖਾਣ ਨੂੰ ਤਾਂ ਦੇਖ ਇੱਥੇ ਕੋਈ ਤੋੜ ਕੇ ਚੀਜ਼,
ਇੱਥੇ ਤਾਂ ਕੁਛ ਨਹੀਂ ਹੈਗਾ।
ਕੋਈ ਮੂਲਾ ਸਲਗਮ ਹੀ ਖਵਾ ਕੁੜੀ ਨੂੰ।
ਉਹ ਛੋਟੇ ਨੇ ਹਜੇ, ਸਬਜ਼ੀ ਲਾਈ ਨੂੰ ਤਾਂ ਦਸ ਦਿਨ ਹੋਏ ਨੇ।
ਇਹਨੂੰ ਤਾਂ ਵੱਡਾ ਚਾਹੀਦਾ ਨਾ ਮੂਲਾ ਸਲਗਮ, ਹਨਾ ਭਾਈ?
ਨਹੀਂ ਬਸ ਚਲੋ ਘਰੇ ਚੱਲਦੇ ਆਂ।
ਕੀ ਬੋਲਦਾ ਯਾਰ ਬਾਪੂ, ਤੈਨੂੰ ਸੰਗ ਸ਼ਰਮ ਹੈਗੀ ਹੈ ਕਿ ਨਾ?
ਮੈਂ ਨਾ ਐਂ ਕਹਿਣਾ ਵੀ ਐਡੇ ਨਾਲ ਤਾਂ ਰੱਜ ਹੋਊ, ਐਡੇ ਕਿ ਮੂਲੀ ਸਲਗਮ ਨਾਲ ਕੱਚੇ ਕੌੜੇ ਹੁੰਦੇ ਨੇ।
ਉਹ ਸਬਜ਼ੀ ਵਾਲੇ ਤੋਂ ਲਿਆ ਦੂੰ ਮੈਂ ਆਪੀ।
ਚੰਗਾ ਫਿਰ ਲੈ ਜਾ ਨੂੰ ਘਰੇ।
ਨਾ ਨਾ, ਤੂੰ ਨਹੀਂ ਜਾਣਾ ਬਾਈ, ਤੂੰ ਆਪੀ ਵਗ ਜਾ ਸੁੱਖੀ, ਇਹਨੂੰ ਮੈਂ ਆਪੀ ਲਿਆਉਂਗਾ।
ਕੁੜੀ ਨੂੰ ਘਰ ਦਾ ਕਿੱਥੇ ਪਤਾ, ਗਮਾ ਜੂਗੀ ਇਹ।
ਉਹ ਲੋਕ ਪੁੱਠਾ ਸੋਚਣਗੇ, ਗੱਲਾਂ ਬਣਾਉਣਗੇ ਵੀ ਉਹਨਾਂ ਦਾ ਬੁੜਾ ਤੀਵੀਂ ਲਈ ਫਿਰਦਾ ਈ, ਕਿਉਂ ਨਹੀਂ ਸਮਝਦਾ?
ਹਾਂ, ਕੱਲੀ ਵਗ ਜੇਗੀ ਭਾਈ?
ਹਾਂ, ਜਿੱਧਰ ਦੀ ਐਂ ਚੱਲ ਜੂੰ, ਕੋਈ ਗੱਲ ਨਹੀਂ।
ਉਹ ਰਹਿਣ ਦੇ, ਕੱਲੀ ਨੂੰ ਉਲਝ ਜੂ ਐਵੇਂ, ਪਿੰਡ 'ਚ ਨਹੀਂ ਪਤਾ ਲੱਗਦਾ ਹੁੰਦਾ, ਡੱਕਰ ਕੇ ਲੈ ਚੱਲੀ ਮੈਂ।
ਉਹ ਤੂੰ ਮੇਰੇ ਨਾਲ ਕੰਮ ਕਰਾ ਦੇ, ਰੇਸ ਟਿਆ ਦੇ।
ਭੈਣ ਦੀ ਛੋਲੀ ਮਾਰੇ ਛੱਟਣਾ ਇੱਥੇ ਯਾਰ।
ਉਹ ਕਰਾ ਦੇ ਘੰਟਾ ਕ ਕੰਮ।
ਉਮਰ ਹੈ ਮੇਰੀ ਕੰਮ ਕਰਨ ਦੀ, ਬਥੇਰੇ ਕੰਮ ਕਰੇ ਨੇ ਮੈਂ। ਆ ਜਾ ਭਾਈ, ਤਾਂ ਹੀ ਮਰੀ ਜਾਂਦਾ, ਆ ਜਾ ਚੱਲੀਏ।
ਨਾ ਤੂੰ ਨਹੀਂ ਜਾਣਾਗਾ, ਤੂੰ ਆਪੀ ਵਗ ਜਾ ਸੁੱਖੀ, ਮੈਂ ਆਉਣਾ ਘੰਟੇ ਕੁ ਤੱਕ ਰੇਹ ਸੱਟ ਕੇ।
ਠੀਕ ਹੈ, ਮੈਂ ਜਾ ਰਹੀ। ਠੀਕ ਹੈ ਜੀ।
ਓਏ ਭੈਣ ਦਾ ਖਾਸਮਾ, ਇੰਨਾ ਫੁੱਦੂ ਬੰਦਾ ਮੈਂ ਨਹੀਂ ਦੇਖਣਾ। ਕੁੜੀ ਨੂੰ ਰਾਹ 'ਚ ਘੇਰ ਲੈਣਗੇ, ਪਿੰਡ ਦੇ ਆਸ਼ਕ ਵਾਲੇ ਨੇ।
ਉਹ ਕੋਈ ਨਹੀਂ ਘੇਰਦਾ ਹੈਗਾ।
ਤੂੰ ਭੈਣ ਦਾ ਯਾਰ ਉਹੀ ਡੱਕਾ ਲਾਉਣ ਲੱਗ ਗਿਆ ਨੇ।
ਉੱਥੇ ਬਹਿ ਜਾ ਚੁੱਪ ਕਰਕੇ ਕੁਰਸੀ ਤੇ, ਮੈਂ ਆ ਗਿਆ ਰੇਹ ਸੱਟ ਕੇ।
ਉਹ ਅਰੇ ਛੱਟ ਭੈਣ ਦੇ ਯਾਰ, ਕੋਟ ਤਾਂ ਐ ਪਾਈ ਫਿਰਦਾ ਜਿਵੇਂ ਭੈਣ ਦੀ ਪੁੱਦੀ ਬਰਾਤ ਜਾਣਾ ਹੁੰਦਾ, ਐ ਛੱਟੇਗਾ ਰੇ।
ਜਾਣਾ ਜੂਣਾ ਨਹੀਂ ਹੈਗਾ ਗਾ। ਉਹ ਠੰਡ ਲੱਗਦੀ ਸੀਗੀ, ਉਹਦਾ ਮਹੀਨਾ ਗਾ।
ਠੰਡ ਲੱਗਦੀ ਸੀ ਉਹਦਾ ਮਹੀਨਾ। ਇੱਥੇ ਲੋਕ ਸਬਜ਼ੀ ਤੋੜ ਕੇ ਲੈ ਜਾਂਦੇ ਨੇ, ਭੈਣ ਦੇ ਯਾਰ ਨਿਗਾਹ ਲੱਗਦੇ ਤੇਰਾਂ ਫੁੱਲ ਤੋੜ ਕੇ ਲੈ ਗਏ ਇੱਕ ਦਿਨ।
ਤੇ ਤੂੰ ਰਹਿ ਪਿਆ ਕਰ ਇੱਥੇ ਰਾਖੀ ਤੇ।
ਉਹ ਤੁਸੀਂ ਕੀ ਕਰਦੇ ਹੋ ਖੇਤ? ਮੈਂ ਖੇਤ ਖੂਤ ਨਹੀਂ ਰਹਿੰਦਾ।
ਹੁਣ ਜਾਣਾ ਜੂਣਾ ਨਹੀਂ ਹੈਗਾ, ਠੀਕ ਹੈ?
ਉਹ ਕੁੜੀ ਸਕੂਟਰੀ ਤੇ ਡਿੱਗ ਡੁੱਗਣਾ ਜਾਵੇ, ਮੈਨੂੰ ਆਏ ਸੀ ਵਿਚਾਰੀ। ਚਾ
ਚੱਲ ਫਿਰ ਵਗ ਜਾ, ਮੁੜ ਕੇ ਜੇ ਆਇਆ ਇੱਥੇ ਦੇਖ ਲਈ ਲੱਤਾਂ ਤੋੜ ਦੂੰਗਾ।
ਨਾਲ ਵਗ ਜਾ ਕੁੜੀਏ।
ਵਗ ਜਾ ਵਗ ਜਾ,
ਓ ਖੜ ਜਾ ਕੁੜੀਏ,
ਪੁੱਠੇ ਕੰਮਾਂ ਨੂੰ ਵਾਧੂ ਆ ਤੂੰ।
ਖੜ ਜਾ। ਉਹ ਖੜ ਜਾ ਭਾਈ, ਖੜ ਜਾ ਖੜ ਜਾ, ਮੈਂ ਵੀ ਨਾਲ ਹੀ ਚੱਲੂਗਾ।
ਕੀ ਹੋ ਗਿਆ ਤੁਹਾਨੂੰ? ਨਹੀਂ, ਮੇਰਾ ਜੀਜਾ ਲੜਦਾ, ਮੈਂ ਨਹੀਂ ਲੈ ਕੇ ਜਾਣਾ ਤੁਹਾਨੂੰ।
ਉਹ ਜੀਜਾ ਦਾ ਭੈਣ ਦਾ ਖਤਮ ਹੋਈ ਮਰੀ ਜਾਂਦਾ ਭਾਈ।
ਆਏ ਹਾਏ, ਨਾ ਬੈਠੋ।
ਉਹ ਮੇਰੇ ਗੋਡੇ ਦੁਖਦੇ ਨੇ, ਮੈਂ ਦੂਜੇ ਲੋਟ ਬਹਿ ਜੂ ਭਾਈ, ਤੈਨੂੰ ਐ ਲੱਗਦਾ। ਚੱਲ ਐ ਬਹਿ ਜਾਣਾ ਆਏ ਹਾਏ।
ਹਾਏ ਨੀ ਰੱਬਾ, ਕਿੱਧਰੋਂ ਪੇਸ਼ ਪਿਆ ਇਹ।
ਚੱਲ ਭਾਈ,
ਉੱਧਰ ਦੇਖੋ।
ਐ ਚੱਲ ਭਾਈ ਚੱਲ।
ਕਿੱਧਰੋਂ ਆਇਆ ਨੀ?
ਆਹ ਉਹ ਮੈਂ ਤਾਂ ਖੇਤ ਜਾ ਕੇ ਆਇਆ, ਸਬਜ਼ੀ ਦੇਖ ਕੇ ਆਇਆ ਸੀਗਾ।
ਸਾਨੂੰ ਤਾਂ ਕਿਤੇ ਲੈ ਕੇ ਨਹੀਂ ਗਿਆ ਖੇਤਾ। ਚੱਲ ਨੀ ਅੰਦਰ।
ਇਹ ਲੈ, ਓਏ ਮੈਨੂੰ ਤਾਂ ਇਹ ਲੈ ਕੇ ਗਈ ਹੈ ਕੁੜੀ।
ਲੈ ਕੇ ਗਈ ਆ ਨਾਲੇ ਹੋਰ ਨਾਲੇ ਨਾ
ਅੰਦਰ ਆ ਜਾ, ਬਾਹਰ ਨਹੀਂ ਰੌਲਾ ਪਾਉਂਦੇ ਹੁੰਦੇ, ਅੰਦਰ ਆ ਜਾ।
ਰੌਲਾ। ਬੇ ਤੂੰ ਚੰਦ ਚਾੜੇਗਾ ਕੋਈ?
ਬਾਹਰ ਭੇੜ ਦਿੰਨੇ ਆ, ਅੰਦਰ ਆ ਜਾ ਅੰਦਰ ਆ।
ਹੁਣ ਤੈਨੂੰ ਬਾਹਰ ਡਰ ਲੱਗਦਾ।
ਆ ਜਾ, ਉੱਥੇ ਬਹਿ ਕੇ ਕਰਦਾ। ਸਬਜ਼ੀ ਲੈਣ ਗਿਆ ਸੀ, ਮੈਂ ਕਿਹਾ ਪੁੱਤ ਤੈਨੂੰ ਸਕੂਟਰੀ ਆਉਂਦੀ ਕਦੀ ਆਉਂਦੀ ਆ, ਮੈਂ ਤਾਂ ਉਹ ਦੇਖਣ ਗਿਆ ਸੀ ਖੇਤ।
ਸਾਡੇ ਨਾਲ ਤਾਂ ਕਿਤੇ ਗਿਆ ਨਹੀਂ ਸਬਜ਼ੀ ਲੈਣ।
ਤੇਰੇ ਨੂੰ ਕਿਹੜਾ ਕਿਹੜਾ ਸਕੂਟਰ ਆ ਤੇਰੇ ਕੋਲੇ?
ਸੂਟ ਤੁਰ ਕੇ ਵਗ ਜਾ ਕਰ।
ਗੋਡੇ ਵਾਲੇ ਦੁਖਦੇ ਨੇ ਮੇਰੇ ਵੀ।
ਗੋਡੇ ਤੇ ਬੇ ਨਾ ਚੰਦ ਚਾਰ, ਜੇ ਛੋਟੀ ਨੂੰ ਪਤਾ ਲੱਗ ਗਿਆ ਮਾਰ ਦੂ ਗਲ ਘੋਟ ਕੇ ਉਹ।
ਓਏ ਮੈਂ ਤਾਂ ਹੁਣ ਉਹਦੇ ਜੀਜਾ ਲੱਗਦਾ, ਉਹ ਮੁੰਡੇ ਨੂੰ ਬੁਲਾਉਣ ਗਿਆ ਸੀ ਖੇਤ।
ਕਿਹੜਾ ਜੀਜਾ?
ਤੇਰਾ ਮੁੰਡਾ ਭੈਣ ਦੀ ਛੋਲੇ ਖਾਣੇ ਮੁੰਡੇ ਨੂੰ ਭੁੱਲ ਗਈ ਹੁਣ ਤੂੰ। ਬਹਿ ਇੱਥੇ।
ਮੇਰੇ ਦਿਮਾਗ ਚੋਂ ਨਿਕਲ ਜਾਂਦੀ ਆ।
ਸਕੂਟਰੀ ਤਾਂ ਆਪਣੇ ਕੋਲੇ ਵੀ ਖੜੀ ਆ, ਪਤਾ ਨਹੀਂ ਕਿਹੜਾ ਖੜਾ ਗਿਆ ਸੀ, ਇਹ ਟੁੱਟੀ, ਇਹਨੂੰ ਠੀਕ ਠੂਕ ਕਰਾ ਲਓ।
ਆਪਣੀ ਐ ਗਵਾਂਢੀਆਂ ਦੀ ਐ, ਉਹਨਾਂ ਦੇ ਥਾਂ ਨਹੀਂ ਸੀ ਇੱਥੇ ਲਾ ਗਏ।
ਹੁਣ ਚੰਗਾ ਫਿਰ, ਮੈਨੂੰ ਤਾਂ ਆਪਣੀ ਲੱਗਦੀ ਹੈ ਹਰੇਕ ਚੀਜ਼।
ਤੈਨੂੰ ਤਾਂ ਆਪਣੀ ਲੱਗਦੀ ਹੁੰਦੀ ਆ। ਬੇ ਤੂੰ ਬੇ ਹਟ ਜਾ, ਬੇ ਤੂੰ ਹਟ ਜਾ, ਕਿੱਧਰ ਉਹ ਐ ਫੜ ਕੇ ਬਹਿ ਨਾ, ਤੂੰ ਡਿੱਗਦਾ ਨਾ ਮਗਰ।
ਮੈਂ ਕਿੱਥੋਂ ਫੜਿਆ?
ਹੋਰ ਐ ਮੈਂ ਦੇਖਿਆ ਤੈਨੂੰ ਮੋਢੇ ਤੇ ਨਹੀਂ ਥੱਲੋਂ ਫੜੀ ਬੈਠਾ ਸੀ ਉਹਨੂੰ।
ਮੋਢੇ ਤੇ ਹੱਥ ਰੱਖਿਆ ਸੀ। ਥੱਲੋਂ ਹੱਥ ਕਿੱਥੇ ਲਵਾਉਂਦੀ ਆ ਉਹ?
ਲਵਾਉਂਦੀ ਐ ਨਾਲੇ ਹੋਰ ਖਬਰਾਂ ਕਿੱਧਰ ਨਿਕਲ ਕੇ ਸਬਜ਼ੀ ਲੈ ਕੇ ਆਏ ਕਿ ਹੋਰ ਕੁਝ ਕਰਕੇ ਆਏ ਹੋ ਰਾਜਾ?
ਆਓ ਰੱਬਾ, ਕਹਿ ਜੇ ਦੂਸਰ ਲਾਉਂਦੀ ਆ ਮੈਂ ਮੈਂ
ਤੂੰ ਢੰਗ ਨਾ ਕਰ, ਢੰਗ ਕਰਨ ਨੂੰ ਤਾਂ ਨੂੰਹ ਹੀ ਬਥੇਰੀ ਆ।
ਉਹ ਮੈਂ ਕੁਛ ਨਹੀਂ ਕੀਤਾ, ਮੁੰਡੇ ਨੂੰ ਪੁੱਛ ਲਈ, ਕੁੜੀ ਨੂੰ ਪੁੱਛ ਲੈ।
ਬੇ ਕੁੜੀ ਕਿਉਂ ਆਖੂ ਦੀ ਮਾਂ ਲੰਡੀ ਲੁੱਚੀ ਸੀ, ਉਹਦਾ ਲੰਡੀ ਲੁੱਚੀ ਆ।
ਐ ਜੀ ਨਹੀਂ ਹੈਗੀ ਉਹ, ਬਾਹਲੀ ਚੰਗੀ ਕੁੜੀ ਐ, ਸਿਆਣੀ ਹੈਗੀ।
ਬੇ ਤੈਨੂੰ ਫਸਵਾ ਦੂੰ ਅੰਦਰ, ਬਾਰਾਂ ਸਾਲ ਬਾਹਰ ਨਹੀਂ ਆਉਣਾ ਤੂੰ।
ਅੱਛਾ।
ਹਾਂ ਬੈਠਿਆ ਉਹਦੇ ਮਗਰ, ਜੇ ਉਹਨੇ ਆਖਤਾ ਮੇਰੇ ਗਲਤ ਕਰਤਾ ਕੁਛ, ਹੱਥ ਪੱਲਾ ਲਾਤਾ
ਐ ਕਿਵੇਂ ਕਹਿ ਦੂਗੀ ਜਦੋਂ ਮੈਂ ਲਾਈ ਨਹੀਂ ਹੱਥ?
ਤੇ ਫਿਰ ਮਗਰ ਤਾਂ ਐ ਫੜੀ ਬੈਠਿਆ ਉਹਨੂੰ।
ਉਹ ਮੈਂ ਨਹੀਂ ਫੜਿਆ, ਹੁਣ ਤੈਨੂੰ ਭੁਲੇਖਾ ਲੱਗਿਆ ਤੈਨੂੰ।
ਬੇ ਮੇਰੀ ਹਜੇ ਨਿਗਾਹ ਹੈਗੀ ਆ, ਮੇਰੇ ਐਨਕਾਂ ਨਹੀਂ ਲੱਗੀਆਂ ਹਜੇ ਕੋਈ।
ਉਹ ਚੱਲ ਪਕਾਈ ਨਹੀਂ ਮਾਰ ਦਿੰਦੇ, ਛੋਟੀ ਕੁੜੀ ਨੂੰ ਨਾ ਦੱਸੀ, ਨੂੰਹ ਨੂੰ ਕਲੇਸ਼ ਪੈ ਜਾਂਦਾ।
ਦੱਸੂਗੀ ਮੈਂ ਤਾਂ। ਬੇ ਕਲੇਸ਼ ਕੀ, ਐਦੂ ਵੱਧ ਕੀ ਕਲੇਸ਼ ਪਊਗਾ ਜੇ ਉਹਨੂੰ ਪਤਾ ਲੱਗ ਗਿਆ ਬਸ।
ਨਹੀਂ ਪਤਾ ਲੱਗਦਾ, ਉਹ ਐਂ ਕੁਛ ਨਹੀਂ ਹੁੰਦਾ। ਚੱਲ ਚੰਗਾ ਚੰਗਾ।
ਉਹਦੇ ਦੇ ਉਹਦੇ ਸਕੂਟਰੀ ਤੇ ਚੜਿਆ ਹੁੰਦਾ ਸੀ ਤੂੰ।
ਓ ਵਗ ਜਾ ਤੂੰ, ਮੈਂ ਚਾਹ ਚੂ ਬਣਾ ਕੇ ਪਿਆ ਦੇ ਮੈਨੂੰ, ਚੱਲ।
ਪਿਆ ਦੇ ਤੈਨੂੰ ਚਾਹ ਨਾਲੇ ਹੋਰ ਆ।
ਭਾਜਾ ਭੈਣ ਦੀ ਛੋਲਾ ਖਾਣੀ।
ਐ ਬੋਲਦਾ
ਵਗ ਜਾ ਵਗ ਜਾ ਮੇਰੇ ਸਾਲੇ ਦੀ, ਵਗ ਜਾ।
ਦੱਸੂ ਚੰਗਾ ਮੈਂ ਨੂੰਹ ਨੂੰ ਦੱਸੂ।
ਆਏ ਨੂੰ ਕਿਹੜਾ ਮੇਰੇ ਟੱਟੇ ਫੜ ਲੂ, ਭੈਣ ਦੀ ਛੋਲੀ ਖਾਣੀ ਇਹਨੂੰ ਦੱਸੀ ਇਹਨੂੰ। ਆਏ ਹਾਏ ਹਾਏ, ਚਿੱਟੀ ਚਿੱਟੀ ਸਕੂਟਰੀ ਪਈ ਹੈ ਭਾਈ, ਭੱਜਦੀ ਬਹੁਤ ਹੈ।
ਬੀਬੀਕੇ।
ਪੁੱਤ ਚਾਹ ਬਣ ਗਈ?
ਹਾਂ ਧਰੀ ਹੋਈ ਆ।
ਆ ਜਾ ਬਾਹਰ, ਹੋਰ ਚੰਦ ਚੜ ਗਿਆ ਹੁਣ ਤਾਂ।
ਉਰੇ ਆ ਤੂੰ ਮੇਰੇ ਕੋਲ।
ਉਰੇ ਕੀ ਕਰੇਂਗਾ? ਉਰੇ ਆ।
ਨੀ ਮੇਰੀ ਗੱਲ ਸੁਣ, ਇਹ ਬੁੜਾ ਕਿਵੇਂ ਲਈ ਫਿਰਦਾ ਉਹਨੂੰ ਸਕੂਟਰੀ ਤੇ ਬਿਠਾ ਕੇ?
ਹਾਂ ਉਹੀ ਤਾਂ ਤੈਨੂੰ ਮੈਂ ਦੱਸਣਾ ਹੀ ਆ।
ਬਾਪੂ ਜੀ ਨੂੰ ਜਮਾ ਨਹੀਂ ਸ਼ਰਮ ਆਉਂਦੀ ਹੈ?
ਐ ਫੜ ਲੈਂਦਾ ਮਗਰੋਂ, ਜੇ ਉਹ ਕਹਿੰਦੀ ਐ ਕਿਵੇਂ ਫੜਨਾ ਬਾਪੂ ਜੀ, ਕਹਿੰਦਾ ਮੈਂ ਡਿੱਗ ਦਾਂਗਾ।
ਆਪਣੇ ਤਾਂ ਘਰੇ ਪਹਿਲੀ ਇੱਕ ਡੈਣ ਸੀਗੀ, ਇੱਕ ਹੋਰ ਆ ਗਈ।
ਹਾਂ ਇਹ ਪੱਟੂ ਆਪਣਾ ਘਰ।
ਹੁਣ ਕੀ ਕਰਾਂਗੇ ਆਪਾਂ?
ਇੱਕ ਇੱਕ ਕਦੋਂ ਨਿਕਲੂਗੀ ਪਹਿਲਾਂ ਐ ਦੱਸ, ਸੱਕ ਜਾ।
ਤੂੰ ਮੇਰੀ ਗੱਲ ਸੁਣ, ਪਹਿਲਾਂ ਤਾਂ ਇਹਨਾਂ ਨੂੰ ਆਉਣ ਦੇ, ਤੇਰੇ ਪੁੱਤ ਨੂੰ ਆ ਜਾਂਦੇ ਵੱਡੇ ਨੂੰ।
ਹੂੰ।
ਜਦੋਂ ਉਹ ਘਰੇ ਆਇਆ ਫਿਰ ਮੈਂ ਉਹਨਾਂ ਨਾਲ ਗੱਲ ਕਰੂੰਗੀ।
ਤੇਰੇ ਕਿੱਥੇ ਕਾਬੂ ਚ ਆਉਂਦਾ ਉਹ?
ਕੋਈ ਨਹੀਂ, ਮੈਂ ਗੱਲ ਕਰਕੇ ਤੇ ਵੇਖੂੰ, ਕੋਈ ਤਾਂ ਰਾਹ ਪਾਊਗਾ ਹੀ ਉਹ।
ਕੁਛ ਨਹੀਂ ਪਾਉਂਦਾ ਰਾ, ਮੈਨੂੰ ਤਾਂ ਡਰ ਲੱਗੀ ਜਾਂਦਾ ਗਾ ਕਿਤੇ ਕਾ- ਕਾਬੂ ਬੁੜੇ ਨੂੰ ਇਹ ਨਾ ਕਰ ਲਏ ਕਿਤੇ।
ਚੱਲ ਬਸ ਤੂੰ
ਮੁੰਡਾ ਉਹਨੇ ਉਹ ਕਰ ਰੱਖਿਆ, ਤਵੀਤ ਪਾ ਰੱਖਿਆ ਬੁੜੇ ਦੇ, ਇਹ ਪਾ ਦੂ ਤਵੀਤ।
ਬਸ ਤੂੰ ਬੁਲਾਉਣਾ ਨਹੀਂ ਉਹਨੂੰ, ਜਿਹੜੀ ਨਵੀਂ ਕੁੜੀ ਚ ਆਈ ਹੈ।
ਮੈਂ ਤਾਂ ਕਿੱਥੇ ਬੁਲਾਉਣੀ ਆ, ਉਹ ਬੁਲਾਉਂਦੀ ਆ ਬੁੜੇ ਨੂੰ।
ਹਾਂ, ਕੋਈ ਨੀ, ਬੁਲਾਈ ਜਾਂਦੇ। ਬਾਪੂ ਨੂੰ ਤੂੰ ਮੁੱਠੀ 'ਚ ਰੱਖ।
ਬੁਲਾਈ ਮੇਰੇ ਕਿੱਥੇ ਰਹਿੰਦਾ ਮੁੱਠੀ ਚ ਉਹ?
ਤੇਰੇ ਘਰ ਵਾਲਾ ਤੇ ਮੰਨੂਗਾ ਹੀ ਉਹ।
ਮੈਨੂੰ ਕਿੱਥੇ ਘਰ ਵਾਲੀ ਮੰਨਦਾ ਆਪਦੀ, ਉਹ ਚੌਰਾ ਤਾਂ ਚੌਰਾ ਹੋ ਰਿਹਾ, ਉਹਦੇ ਨਾਲ ਫੜ ਕੇ ਬਹਿ ਜਾਂਦਾ। ਕਹਿੰਦੀ ਸਬਜ਼ੀ ਲੈਣ ਗਏ ਸੀ ਹੁਣ।
ਤੂੰ ਉਹਨੂੰ ਬਹਿ ਕੇ ਸਮਝਾ, ਰਾਤ ਨੂੰ ਜਦੋਂ ਪਏਂਗੀ ਉਦੋਂ ਸਮਝਾਈ ਉਹਨੂੰ।
ਹਾਂ, ਕਿੱਥੇ ਪੈਂਦਾ, ਰਾਤ ਨੂੰ ਤੇ ਗਲੀਆਂ 'ਚ ਤੁਰਿਆ ਫਿਰਦਾ ਰਹਿੰਦਾਗਾ।
ਹਾਂ, ਆਏ ਹਾਏ, ਤੂੰ ਉਹਨੂੰ ਸਮਝਾਈ ਕਿ ਮੇਰੇ ਕੋਲੇ ਬੈਠ, ਤੈਨੂੰ ਗੱਲ ਕਰਨੀ ਤੇਰੇ ਨਾਲ ਕੋਈ ਜ਼ਰੂਰੀ।
ਆ ਮੈਂ ਤਾਂ ਬਥੇਰਾ ਲੜ ਕੇ ਆਈ ਆ ਚੌਰੇ ਨਾਲ, ਬਥੇਰਾ ਲੜ ਕੇ ਆਈ ਆ, ਕਿੱਥੇ ਮੰਨਦਾ।
ਨਹੀਂ
ਕਹਿੰਦਾ ਮੈਂ ਤਾਂ ਸਬਜ਼ੀ ਲੈਣ ਵਗ ਗਿਆ ਸੀ, ਉਹਨੂੰ ਰਾਹ ਨਹੀਂ ਪਤਾ ਸੀ, ਸੌ ਬਹਾਨੇ ਮਾਰਦਾ।
ਨਹੀਂ, ਆਪਣਾ ਘਰ ਪੱਟਿਆ ਜਾਣਾ, ਸਾਰੇ ਪੱਟੀ ਮਿਸ ਹੋ ਜਾਣੀ ਸਾਰੇ ਘਰ ਦੀ।
ਪੱਟਿਆ ਕੀ ਜਾਣਾ ਪੁੱਤ, ਪੱਟਿਆ ਗਿਆ ਘਰ ਤਾਂ,
ਹਾਲੇ ਕੁਛ ਨਹੀਂ ਵਿਗੜਿਆ ਹੈਗਾ।
ਕੁਛ ਨਹੀਂ ਵਿਗੜ। ਉਹ ਦੇਖ ਲੈ ਬਘਿਆੜੀ ਜੀ, ਆਪਣੇ ਨਾਲ ਤਾਂ ਉਹੀ ਲੜਨੋਂ ਨਹੀਂ ਹਟਦੀ, ਇੱਕ ਇਹ ਆ ਗਈ।
ਹਾਂ, ਹਜੇ ਤਾਂ ਆਪਣੇ ਮੁੱਠੀ 'ਚੋਂ ਕੁਛ ਨਹੀਂ ਗਿਆ ਹੈਗਾ, ਮੌਕਾ ਸੰਭਾਲ ਲਗੇ ਆਪਾਂ।
ਚੱਲ ਖੋ ਕਰਦੀਆਂ ਫਿਰ ਆਪਾਂ ਗੱਲ।
ਹਾਂ, ਕਰਦੀ ਆ ਫਿਰ ਹੀਲਾ ਕੋਈ।
ਤੂੰ ਵੀ ਕਲੇਸ਼ ਕਲੂਸ ਕਰਿਆ ਕਰ ਆਪਦੇ ਘਰ ਵਾਲੇ ਨਾਲ।
ਕੋਈ ਨਹੀਂ, ਰਾਤ ਨੂੰ ਆਪਾਂ ਪਾਉਣੀ ਆ ਖਾੜਾ।
ਬੈਠੀ
ਚੰਗਾ, ਲਿਆਉਣੀ ਆ ਚਾਹ ਮੈਂ।
ਆਓ ਪਿਆ ਚੌਰਾ, ਉਹਦੇ ਖਾਤਰ ਵੀ ਲਿਆ।
ਮੈਂ ਨਹੀਂ ਫੜਾਉਂਦੀ, ਤੂੰ ਹੀ ਲੈ ਜੀ।
ਨੀ ਵੱਡ ਕੇ ਇੱਕ ਗੱਲ ਭੁੱਲ ਗਈ ਸੀ।
ਹਾਂ, ਨਹੀਂ ਬੀਬੀ, ਕੀ ਹੋ ਗਿਆ?
ਨੀ ਪਿੰਡ 'ਚ ਕੀ ਮੂੰਹ ਦਿਖਾਵਾਂਗੇ, ਲੋਕ ਗੱਲਾਂ ਕਰਨਗੇ ਵੀ ਇਹਨਾਂ ਦਾ ਬੁੜਾ ਤੀਵੀਂ ਚੱਕੀ ਫਿਰਦਾ।
ਨਹੀਂ, ਮੇਰੀ ਗੱਲ ਸੁਣ, ਜਦੋਂ ਮੈਂ ਪੇਕਿਓਂ ਆਈ ਇੱਥੇ ਇੰਨਾ ਗੰਦ ਪਿਆ ਸੀ, ਉਦੋਂ ਕਿਹੜਾ ਲੋਕਾਂ ਨੇ ਗੱਲਾਂ ਨਹੀਂ ਕੀਤੀਆਂ ਹੋਣਗੀਆਂ?
ਲੋਕ
ਸੌ ਜਣਾ ਘਰੇ ਆ ਕੇ ਮੁੜ ਕੇ ਗਿਆ ਹੋਣਾ।
ਉਹ ਗੱਲਾਂ ਦਾ ਪੁੱਤ ਕੋਈ ਨਹੀਂ, ਉਹ ਤਾਂ ਵੱਧ ਤੋਂ ਵੱਧ ਐਂ ਕਹਿੰਦੇ ਨੇ ਇਹਨੇ ਬਹੂਆਂ ਕੰਮ ਨਹੀਂ ਕਰਦੀਆਂ।
ਹੂੰ
ਆਹ ਦੇਖ ਵੀ ਬੁੜਾ ਤੀਵੀਂ ਚੜੀ ਫਿਰਦਾ ਸੀ।
ਲੋਕ ਕਹਿੰਦੇ ਹੋਣਗੇ ਇਹਨਾਂ ਨੂੰ ਤਾਂ ਚੰਗੇ ਝੁੱਗੀਆਂ ਵਾਲੇ ਨੇ, ਕੁੱਤਾ ਹੀ ਪੂਛ ਮਾਰ ਕੇ ਬਹਿੰਦਾ।
ਹੂੰ ਤੂੰ ਤਾਂ ਪੁੱਤ ਸਫਾਈ ਦੀ ਲੱਗੀ ਪਈ ਆ, ਮੈਨੂੰ ਐਂ ਲੱਗ ਰਿਹਾ ਡਰ ਵੀ ਲੋਕ ਆਖਣਗੇ ਤੀਵੀਂ ਨੂੰ ਆਹ ਲੈ ਕੇ ਜਾਂਦਾ ਸਕੂਟਰੀ ਤੇ ਚੜਾ ਚੜਾ।
ਮੈਂ ਮੈਂ ਤੈਨੂੰ ਦੱਸੀ ਤੇ ਜਾਨੀ, ਹਲੇ ਆਪਣੇ ਹੱਥੋਂ ਕੁਛ ਨਹੀਂ ਗਿਆ ਹੈਗਾ। ਰਾਤ ਨੂੰ ਆਪਾਂ ਬਹਿ ਕੇ ਗੱਲ ਕਰਾਂਗੀਆਂ, ਇਹਨਾਂ ਨੂੰ ਸੌ ਜਾਂਦੇ, ਫੇਰ ਆਪਾਂ ਲਾਵਾਂਗੇ ਪੰਚਾਇਤ।
ਬਹਿ ਕੇ ਗੱਲ ਕਰ ਹਟੀ ਨਹੀਂ, ਫੋਨ ਕਰਕੇ ਆ ਜਾ ਭੈਣੇ ਆ ਜਾ। ਕਿੰਨਾ ਕਲੇਸ਼ ਕਰਿਆ ਸੀ ਵੀ ਨਾ ਸੱਦ ਉਹਨੂੰ, ਨਾ ਸੱਦ।
ਹੁਣ ਆਪਾਂ ਕੀ ਕਰੀਏ?
ਕਰਨਾ ਕੀ ਹੈ, ਮੈਂ ਤਾਂ ਕਹਿੰਦੀ ਜ਼ਹਿਰ ਜ਼ੂਰ ਨਹੀਂ ਪਈ, ਦੇਖ ਲਪਾੜ ਜੀ ਨੂੰ ਇਹਨੂੰ, ਇਹ ਤਾਂ ਮਰੇ, ਇੱਥੇ ਦੱਦ ਲੱਗ ਰਹੀ ਹੈ।
ਚੱਲ ਦੇਖਦੀ ਹਾਂ, ਆਪਾਂ ਸ਼ਾਮ ਨੂੰ ਕਰਦੀ ਹਾਂ ਕੋਈ ਹਿੱਲਾ।
ਹਾਂ, ਚੂਹਿਆਂ ਵਾਲੀਆਂ ਗੋਲੀਆਂ ਪਾ ਦੇ ਚਾਹ ਚ ਸਾਰੇ ਟੱਬਰ ਨੂੰ, ਇਹਨਾਂ ਨੂੰ ਪਿਆ ਦਾਂਗੇ ਆਪਾਂ।